ਕੇਂਦਰ ਸਰਕਾਰ ਵੱਲੋਂ ਜੋ ਮਤਰੇਈ ਮਾਂ ਵਾਲਾ ਰਵੱਈਆ ਜਿਹੜਾ ਅਪਣਾਇਆ ਜਾ ਰਿਹਾ ਲਗਾਤਾਰ, 9,500 ਕਰੋੜ ਦੇ ਕਰੀਬ ਜਿਹੜਾ ਬਕਾਇਆ ਉਹ ਕੇਂਦਰ ਸਰਕਾਰ ਵੱਲ। ਇਸ ਤਰ੍ਹਾਂ ਪੇਪਰ ਲੀਕ ਇਸ਼ੂ ਹੈ, ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਮਸਲਾ ਹੈ। ਸੋ ਇਸ ਇਸ਼ੂ ਨੂੰ ਵੀ ਟੇਕ ਅਪ ਕਰਾਂਗੇ ਤਾਂ ਕਿ ਜਿਹੜੇ ਇਸ ਤਰ੍ਹਾਂ ਦੀਆਂ ਇੰਸੀਡੈਂਟਸ ਜਿਹੜੀਆਂ ਇਨ ਫਿਊਚਰ ਨਾ ਹੋ ਸਕਣ। हमारा नंबर भी अच्छा है, तो we are demanding for deputy speaker। तो उससे ये तो कोई बड़ी बात नहीं है। ये जानबूझकर वो उस जो हार हुई है 240 वाली, 400 से 240 वाली हार, वो उससे बाहर आना चाहते हैं और लोगों को बताना चाहते हैं कि लो जी, हम तो पार्लियामेंट में जीत गए। ਅਕਾਲੀ ਦਲ ਦਾ ਵਰਕਰ ਹੈ, ਕਿਤੇ ਵੀ ਉਹਨਾਂ ਨੂੰ ਉਹਨਾਂ ਦਾ ਮਾਨ ਸਨਮਾਨ ਜਿਹੜਾ ਉਹ ਨਹੀਂ ਮਿਲਿਆ। ਉਹ ਵੈਸੇ ਵੀ ਜਿਹੜੀ ਵੀ ਪਾਰਟੀ ਨੇ ਧਰਮ ਦੇ ਨਾਂ ਤੇ ਸਿਆਸਤ ਕੀਤੀ ਹੈ, ਮੈਂ ਸਮਝਦਾ ਕਿ ਉਹ ਪਾਰਟੀ ਖਤਮ ਹੋਈ ਹੈ, ਚਾਹੇ ਉਹ ਅਕਾਲੀ ਦਲ ਦੀ ਗੱਲ ਕਰ ਲਓ, ਚਾਹੇ ਭਾਜਪਾ ਦੀ ਗੱਲ ਕਰ ਲਓ। ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ, ਜਿਨ੍ਹਾਂ ਦੀ ਬਦੌਲਤ I am here, we are because he was। ਸੋ ਉਹਨਾਂ ਦੇ ਸੰਵਿਧਾਨ ਦੀ ਬਦੌਲਤ ਅੱਜ ਪਾਰਲੀਮੈਂਟ 'ਚ ਪਹੁੰਚਣ ਦਾ ਮੌਕਾ ਮਿਲਿਆ। ਔਰ ਤੁਸੀਂ ਜਿਸ ਤਰ੍ਹਾਂ ਇਸ਼ੂਜ਼ ਦੀ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਬਹੁਤ ਵੱਡੇ ਇਸ਼ੂਜ਼ ਨੇ, ਖਾਸ ਤੌਰ ਤੇ ਕੇਂਦਰ ਸਰਕਾਰ ਵੱਲੋਂ ਜੋ ਮਤਰੇਈ ਮਾਂ ਵਾਲਾ ਰਵੱਈਆ ਜਿਹੜਾ ਅਪਣਾਇਆ ਜਾ ਰਿਹਾ ਲਗਾਤਾਰ, 9,500 ਕਰੋੜ ਦੇ ਕਰੀਬ ਜਿਹੜਾ ਬਕਾਇਆ ਉਹ ਕੇਂਦਰ ਸਰਕਾਰ ਵੱਲ ਹੈ, ਜਿਸ ਦੇ ਵਿੱਚੋਂ RDF rural development fund ਨੇ ਔਰ NHM ਦੇ ਤਹਿਤ ਜਿਹੜੇ ਕਾਫੀ ਫੰਡਸ ਨੇ ਜਿਹੜੇ ਜਾਂਦੇ, ਈਵਨ ਸਰਵ ਸਿੱਖਿਆ ਅਭਿਆਨ ਦੇ ਤਹਿਤ ਵੀ 1000 ਕਰੋੜ ਜਿਹੜਾ ਉਹ ਬਕਾਇਆ। ਸੋ ਇਹ ਸਭ ਤੋਂ ਵੱਡਾ ਜਿਹੜਾ ਇਸ਼ੂ ਹੈ ਅਸੀਂ ਪੰਜਾਬ ਦਾ ਜਿਹੜਾ ਉੱਥੇ ਟੇਕ ਅਪ ਕਰਾਂਗੇ। ਸੋ ਹੋਰ ਵੀ ਬਹੁਤ ਸਾਰੇ ਇਸ਼ੂ ਜਿਹੜੇ ਅਸੀਂ ਸਮੇਂ ਦੇ ਨਾਲ, ਜਿਸ ਤਰ੍ਹਾਂ ਪੇਪਰ ਲੀਕ ਇਸ਼ੂ ਹੈ, ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਮਸਲਾ ਹੈ। ਸੋ ਇਸ ਇਸ਼ੂ ਨੂੰ ਵੀ ਟੇਕ ਅਪ ਕਰਾਂਗੇ ਤਾਂ ਕਿ ਜਿਹੜੇ ਇਸ ਤਰ੍ਹਾਂ ਦੀਆਂ ਇੰਸੀਡੈਂਟਸ ਜਿਹੜੀਆਂ ਇਨ ਫਿਊਚਰ ਨਾ ਹੋ ਸਕਣ।
लेकिन सर, जिस तरह स्पीकर को लेकर लगातार जो है आपस में मतभेद बने हुए हैं, क्या लगता है, आप कैसे देख रहे हैं?
जैसे आपने बताया कि ये इतिहास में बहुत पहली बार हो रहा है कि
तीसरी बार।
आफ्टर 48 ईयर स्पीकर का चुनाव जो है वो हो रहा है। तो मैं समझता हूँ कि मोदी जी को अटल बिहारी वाजपेयी जी से सीख लेनी चाहिए। He was such a great great leader कि जो उनके जो स्पीकर थे वो थे TDP से GMC Balayogi, और जो उनके डेप्टी स्पीकर थे वो कांग्रेस से थे, PM Syed. सो मुझे लगता है कि जो गठबंधन की सरकार है वो मोदी जी को ब्रूट मेजॉरिटी में जो शासन करने की आदत पड़ी हुई है, मुझे लगता है उससे बाहर आना होगा। और विपक्ष तो कुछ भी नहीं मांग रहा, विपक्ष तो ये मांग रहा है हमारा नंबर भी अच्छा है, तो we are demanding for deputy speaker। तो उससे ये तो कोई बड़ी बात नहीं है। ये जानबूझकर वो उस जो हार हुई है 240 वाली, 400 से 240 वाली हार, वो उससे बाहर आना चाहते हैं और लोगों को बताना चाहते हैं कि लो जी, हम तो पार्लियामेंट में जीत गए। सो ये बिल्कुल षड्यंत्र, इसके अलावा कुछ नहीं, ड्रामा है।
बादल की इस्तीफे की मांग कर रहा है और लगातार जो है आज बैठक भी की जा रही है। कैसे देख रहे हैं आप एक राजनीतिक राजनेता के रूप में?
ਅਕਾਲੀ ਦਲ ਜਿਹੜਾ ਹੈ, ਬੇਸਿਕਲੀ ਲੋਕ ਅਕਾਲੀ ਦਲ ਨੂੰ ਸਿਰੇ ਤੋਂ ਨਕਾਰ ਚੁੱਕੇ ਆ। ਚਾਹੇ ਤੁਸੀਂ 2017 ਤੋਂ ਲੈ ਕੇ ਉਸ ਤੋਂ ਬਾਅਦ 19, 19 ਤੋਂ ਬਾਅਦ 2022 ਔਰ ਹੁਣ ਵੀ ਸਿਰਫ ਇੱਕ ਸੀਟ ਜਿਹੜੀ ਪੰਜਾਬ ਦੇ ਵਿੱਚ ਆਈ। ਸੋ ਮੈਂ ਸਮਝਦਾ ਕਿ ਜਿਹੜਾ ਅਕਾਲੀ ਦਲ ਦਾ ਵਰਕਰ ਹੈ, ਕਿਤੇ ਵੀ ਉਹਨਾਂ ਨੂੰ ਉਹਨਾਂ ਦਾ ਮਾਨ ਸਨਮਾਨ ਜਿਹੜਾ ਉਹ ਨਹੀਂ ਮਿਲਿਆ। ਉਹ ਵੈਸੇ ਵੀ ਜਿਹੜੀ ਵੀ ਪਾਰਟੀ ਨੇ ਧਰਮ ਦੇ ਨਾਂ 'ਤੇ ਸਿਆਸਤ ਕੀਤੀ ਹੈ, ਮੈਂ ਸਮਝਦਾ ਕਿ ਉਹ ਪਾਰਟੀ ਖਤਮ ਹੋਈ ਹੈ। ਚਾਹੇ ਉਹ ਅਕਾਲੀ ਦਲ ਦੀ ਗੱਲ ਕਰ ਲਓ, ਚਾਹੇ ਭਾਜਪਾ ਦੀ ਗੱਲ ਕਰ ਲਓ, ਇਹ ਜਿਨ੍ਹਾਂ ਨੇ ਰਾਮ ਮੰਦਿਰ ਦੇ ਨਾਮ 'ਤੇ ਸਿਆਸਤ ਕੀਤੀ ਔਰ ਹਸ਼ਰ ਦੇਖੋ, ਅਯੋਧਿਆ ਵਿੱਚ ਵੀ ਹਾਰ ਗਏ। ਸੋ ਧਰਮ ਦੇ ਨਾਂ 'ਤੇ ਸਿਆਸਤ ਕਰਨ ਵਾਲੇ, ਡਰੱਗਸ ਦੇ ਨਾਂ 'ਤੇ ਜੋ, ਕਿਉਂਕਿ ਡਰੱਗਸ ਜੇਕਰ ਕੋਈ ਪੰਜਾਬ ਦੇ ਵਿੱਚ ਲੈ ਕੇ ਆਇਆ ਤਾਂ it was Shiromani Akali Dal. ਸੋ ਜੋ ਲੋਗੋਂ ਕੀ ਬਿਹਤਰੀ ਕੇ ਲਈ, ਜਿਹੜੇ ਲੋਕਾਂ ਦੀ ਬਿਹਤਰੀ ਦੇ ਲਈ ਨਹੀਂ ਸੋਚਣਗੇ, ਉਹਨਾਂ ਦਾ ਹਸ਼ਰ ਇਹੀ ਹੋਏਗਾ।